ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰੀ ਕਵੀ ਔਰ ਪਾਤਸ਼ਾਹ ਜੀ ਦੇ ਅਨੰਨ ਸੇਵਕ ਭਾਈ ਨੰਦ ਲਾਲ ਸਾਹਿਬ ਜੀ ਆਪਣੀਆਂ ਰਚਨਾਵਾਂ ਦੇ ਵਿੱਚ ਫਰਮਾਉਂਦੇ ਆ ਕਿ ਜਿਹੜੀ ਗੁਰੂ ਦੀ ਸੋਹਬਤ ਹੈ, ਸੰਗਤ ਹੈ, ਇਹ ਮਨੁੱਖ ਦੇ ਨਜ਼ਰੀਏ ਨੂੰ ਬਦਲਣ ਦੀ ਸਮਰੱਥਾ ਰੱਖਦੀ ਹੈ, ਮਨੁੱਖ ਦੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਲਿਆਉਂਦੀ ਹੈ, ਮਨੁੱਖ ਨੂੰ ਰੂਹਾਨੀ ਤੌਰ ਤੇ ਮਜ਼ਬੂਤ ਕਰਦੀ ਹੈ। ਭਾਈ ਸਾਹਿਬ ਜੀ ਦਾ ਬਚਨ ਹੈ, ਭਾਈ ਸਾਹਿਬ ਜੀ ਕਹਿੰਦੇ, ਹਰ ਕੁਜ਼ਾ ਦੀ ਦੇਮ ਅਨਵਾਰੇ ਖੁਦਾ, ਬਸ ਕੇ ਅਜ ਸੁਹਬਤੇ ਬਜ਼ੁਰਗਾਂ ਸ਼ੁੱਧ ਜਜ਼ਬ। ਕਹਿੰਦੇ ਮਨੁੱਖ ਆਪਣੀਆਂ ਸੀਮਾਵਾਂ ਤੋਂ ਪਾਰ ਦੀ ਬੌਧਿਕਤਾ ਦਾ ਮਾਲਕ ਹੋ ਜਾਂਦਾ ਹੈ, ਉਹਦੇ ਰੂਹਾਨੀ ਪੱਖ ਬੇਹੱਦ ਮਜ਼ਬੂਤ ਹੋ ਜਾਂਦੇ ਹੈ ਤੇ ਫਿਰ ਉਹਨੂੰ ਹਰ ਪਾਸੇ ਵਾਹਿਗੁਰੂ ਦਾ ਪਸਾਰਾ ਹੀ ਨਜ਼ਰ ਆਉਂਦਾ ਹੈ, ਮੇਰ ਤੇਰ ਮਿਟ ਜਾਂਦੀ ਹੈ। ਹਰ ਕੁਜ਼ਾ ਦੀ ਦੇਮ, ਕੁਜ਼ਾ ਦਾ ਭਾਵ ਹੁੰਦਾ ਹਰ ਪਾਸੇ, ਦੀ ਦੇਮ ਦਾ ਭਾਵ ਹੈ ਮੈਂ ਵੇਖਦਾ ਹਾਂ। ਭਾਈ ਨੰਦ ਲਾਲ ਸਾਹਿਬ ਕਹਿੰਦੇ ਕਿ ਮੈਨੂੰ ਹੁਣ ਹਰ ਪਾਸੇ ਖੁਦਾ ਦਾ, ਰੱਬ ਦਾ ਜਲਾਓ ਨਜ਼ਰ ਆਉਂਦਾ ਹੈ। ਕਿਉਂ ਨਜ਼ਰ ਆਉਂਦਾ ਹੈ? ਕਹਿੰਦੇ ਬਸ ਕਿ ਅੱਜ ਸੁਹਬਤੇ ਬਜ਼ੁਰਗਾਂ ਸ਼ੁੱਧ ਜਜ਼ਬ। ਕਹਿੰਦੇ ਮੈਂ ਆਪਣੀ ਜ਼ਿੰਦਗੀ 'ਚ ਇੱਕ ਛੋਟੀ ਜਿਹੀ ਤਬਦੀਲੀ ਲਿਆਉਂਦੀ, ਜਿਹੜੇ ਬਜ਼ੁਰਗ ਨੇ, ਬਜ਼ੁਰਗ ਦਾ ਭਾਵ ਬੰਦਗੀ ਵਾਲੇ, ਰੱਬ ਦਾ ਚਿੰਤਨ ਕਰਨ ਵਾਲੇ, ਕਹਿੰਦੇ ਉਹਨਾਂ ਦੀ ਸੋਹਬਤ ਦੇ ਵਿੱਚ ਜਦੋਂ ਮੈਂ ਆਇਆ ਤੇ ਇਹ ਬਦਲਾਵ ਮੇਰੀ ਜ਼ਿੰਦਗੀ ਦੇ ਵਿੱਚ ਆਇਆ। ਪਾਤਸ਼ਾਹ ਜੀ ਦੀ ਸੋਹਬਤ ਦੇ ਵਿੱਚ ਸਾਰੇ ਜੁੜ ਬੈਠੇ ਹਾਂ। ਇਤਿਹਾਸ ਸਾਂਝਾ ਕਰਾਂਗੇ ਸਾਹਿਬਜ਼ਾਦਿਆਂ ਦਾ, ਸਾਕਾ ਚਮਕੌਰ, ਸਾਕਾ SARHIND, ਸੰਖੇਪ ਦੇ ਵਿੱਚ ਅਸੀਂ ਵਿਚਾਰ ਕਰਨੀ ਹੈ। ਇਸ ਤੋਂ ਪਹਿਲਾਂ ਡਾਕਟਰ ਹਰਨਾਮ ਸਿੰਘ ਸ਼ਾਨ ਸਾਹਿਬ ਹੋਏ ਨੇ, ਉਹਨਾਂ ਨੇ ਇੱਕ ਗੱਲ ਬੜੀ ਕਮਾਲ ਦੀ ਲਿਖੀ, ਮੈਂ ਉਹਨਾਂ ਦਾ ਲੇਖ ਪੜ੍ਹ ਰਿਹਾ ਸਾਂ। ਉਹ ਕਹਿੰਦੇ ਜਦੋਂ ਸਾਹਿਬਜ਼ਾਦਿਆਂ ਦੀ ਗੱਲ ਆਉਂਦੀ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਆ, ਪਰ ਕਹਿੰਦੇ ਗੁਰੂ ਸੁਪੁੱਤਰ ਤੇ ਹੋਰ ਵੀ ਬਹੁਤ ਹੋਏ ਨੇ। ਸਿੱਖ ਵਿਚਾਰਧਾਰਾ ਦੇ ਵਿੱਚ ਸਾਹਿਬਜ਼ਾਦਿਆਂ ਦੀ ਪਰਿਭਾਸ਼ਾ ਇਹ ਹੈ ਜਿਹੜੇ ਗੁਰੂ ਸੁਪੁੱਤਰ ਹੋਏ ਨੇ, ਪਰ ਗੁਰੂ ਸੁਪੁੱਤਰਾਂ ਦੇ ਵਿੱਚੋਂ ਕੁਝ ਅਜਿਹੇ ਨੇ ਜਿਹੜੇ ਗੁਰੂ ਆਸ਼ੇ ਦੇ ਅਨੁਸਾਰ ਜੀਵਨ ਜੀਵੇ, ਉਹਨਾਂ ਨੂੰ ਸਾਹਿਬਜ਼ਾਦੇ ਕਿਹਾ ਜਾਂਦਾ ਹੈ। ਕੁਝ ਅਜਿਹੇ ਨੇ ਜਿਨ੍ਹਾਂ ਨੇ ਗੁਰੂ ਆਸ਼ੇ ਤੋਂ ਉਲਟ ਜਾ ਕੇ ਕਾਰ ਵਿਹਾਰ ਕੀਤੇ, ਉਹਨਾਂ ਨੂੰ ਸਾਹਿਬਜ਼ਾਦੇ ਨਹੀਂ ਕਿਹਾ ਜਾਂਦਾ। ਇਸ ਕਰਕੇ ਟੁੱਕ ਮਾਤਰ ਆ ਬੇਨਤੀ ਕਰਕੇ ਫਿਰ ਅਸੀਂ ਅਗਾਂਹ ਤੁਰਾਂਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੋ ਫਰਜ਼ੰਦ ਨੇ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲక్ష్ਮੀ ਚੰਦ ਜੀ। ਬਾਬਾ ਸ਼੍ਰੀ ਚੰਦ ਜੀ ਉਦਾਸੀ ਸੰਪਰਦਾ ਦੇ ਮੋਢੀ ਹੋਏ ਨੇ, ਉਦਾਸੀ ਸੰਪਰਦਾ ਦਾ ਆਗਾਜ਼ ਉਹਨਾਂ ਤੋਂ ਹੋਇਆ। ਲੇਕਿਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਭਾਈ ਲਹਿਣਾ ਜੀ ਨੂੰ ਕੀਤੀ ਹੈ। ਦੋ ਫਰਜ਼ੰਦ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ।
ਇਤਿਹਾਸ ਕਹਿੰਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਦਫਾ ਆਪਣੀ ਮੁੱਠੀ ਦੇ ਵਿੱਚ ਪੈਸਾ ਰੱਖਿਆ ਤੇ ਬਾਬਾ ਸ਼੍ਰੀ ਚੰਦ ਜੀ ਹੋਰਾਂ ਨੂੰ, ਬਾਬਾ ਲక్ష్ਮੀ ਚੰਦ ਜੀ ਹੋਰਾਂ ਨੂੰ ਪੁੱਛਿਆ ਕਿ ਮੁੱਠੀ ਵਿੱਚ ਕੀ ਹੈ, ਤੇ ਕਹਿਣ ਲੱਗੇ ਤੁਹਾਡੀ ਮੁੱਠੀ ਦੇ ਵਿੱਚ ਪੈਸਾ। ਪਰ ਜਦੋਂ ਭਾਈ ਲਹਿਣਾ ਨੂੰ ਪੁੱਛਿਆ ਗਿਆ ਤੇ ਭਾਈ ਲਹਿਣਾ ਜੀ ਨੇ ਹੱਥ ਜੋੜੇ, ਨੇਤਰਾਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੀਦਾਰ ਕਰ ਰਹੇ ਨੇ। ਕਹਿਣ ਲੱਗੇ ਮਹਾਰਾਜ ਜੀ ਮੇਰਾ ਕੀ ਵਜੂਦ ਹੈ ਕਿ ਮੈਂ ਕਹਿ ਸਕਾਂ ਤੁਹਾਡੀ ਮੁੱਠੀ ਦੇ ਵਿੱਚ ਕੀ ਹੈ, ਪਰ ਮੈਂ ਇੰਨੀ ਗੁਸਤਾਖੀ ਜ਼ਰੂਰ ਕਰਾਂਗਾ ਜਿੰਨਾ ਕੁ ਮੈਂ ਜਾਣਦਾ, ਤੁਹਾਡੀ ਮੁੱਠੀ ਦੇ ਵਿੱਚ ਸਮੁੱਚਾ ਬ੍ਰਹਿਮੰਡ ਨੇ, ਤੇ ਤੁਹਾਡੀ ਮੁੱਠੀ ਦੇ ਵਿੱਚ ਸਮੁੱਚਾ ਬ੍ਰਹਿਮੰਡ ਹੈ ਤੇ ਤੁਹਾਡੀ ਮੁੱਠੀ ਦੇ ਵਿੱਚ ਕੁੱਲ ਕਾਇਨਾਤ ਦੀਆਂ ਰੂਹਾਨੀ ਬਖਸ਼ਿਸ਼ਾਂ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਸਾਡੇ ਫਰਜ਼ੰਦ ਪੈਸੇ ਤੋਂ ਗਾਂਹ ਨਹੀਂ ਸੋਚ ਸਕੇ। ਮਾਫ ਕਰਿਓ ਸਤਿਕਾਰਯੋਗ ਸ਼ਖਸੀਅਤਾਂ, ਮੈਂ ਕੇਵਲ ਗੱਲ ਕਰਦਾ ਕਿ ਜਦੋਂ ਸਾਹਿਬਜ਼ਾਦਿਆਂ ਦੀ ਗੱਲ ਆਉਂਦੀ, ਕੀ ਚਾਰ ਹੀ ਸਾਹਿਬਜ਼ਾਦੇ ਨੇ? ਤੇ ਗੁਰੂ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਭਾਈ ਲਹਿਣਾ ਜੀ ਨੂੰ, ਗੁਰੂ ਅੰਗਦ ਸਾਹਿਬ ਬਣੇ। ਸੰਖੇਪ ਦੇ ਵਿੱਚ ਗੁਰੂ ਅੰਗਦ ਸਾਹਿਬ ਜੀ ਦੇ ਦੋ ਫਰਜ਼ੰਦ ਨੇ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਜਦੋਂ ਗੁਰੂ ਅੰਗਦ ਸਾਹਿਬ ਜੀ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕੀਤੀ ਹੈ ਤੇ ਇਤਿਹਾਸ ਕਹਿੰਦਾ ਬਾਬਾ ਦਾਤੂ ਜੀ ਨੇ ਸਿੰਘਾਸਨ ਤੇ ਬੈਠੇ ਹੋਏ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਿੱਠ ਦੇ ਵਿੱਚ ਲੱਤ ਮਾਰੀ ਹੈ, ਮੰਦ ਭਾਵਨਾ ਦੇ ਸ਼ਿਕਾਰ ਹੋ ਕੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹਨਾਂ ਦੇ ਚਰਨਾਂ ਨੂੰ ਪਕੜ ਲਿਆ ਤੇ ਕਹਿਣ ਲੱਗੇ ਮੇਰਾ ਬਜ਼ੁਰਗ ਸਰੀਰ ਹੈ, ਤੁਹਾਡੇ ਚਰਨ ਕੋਮਲ ਨੇ, ਮੇਰੇ ਵਾਸਤੇ ਤੁਸੀਂ ਸਤਿਕਾਰਯੋਗ ਹੋ, ਮੇਰੇ ਰਹਿਬਰ ਗੁਰੂ ਅੰਗਦ ਪਾਤਸ਼ਾਹ ਜੀ ਤੁਸੀਂ ਫਰਜ਼ੰਦ ਹੋ, ਜੇਕਰ ਮੇਰੇ ਬਜ਼ੁਰਗ ਸਰੀਰ ਦੇ ਨਾਲ ਵੱਜ ਕੇ ਤੁਹਾਡੀ ਲੱਤ ਦੁਖੀ ਹੋਵੇ, ਦਰਦ ਹੋਇਆ ਹੋਵੇ ਤੇ ਮੈਂ ਖਿਮਾ ਦੀ ਯਾਚਨਾ ਕਰਦਾ। ਇਹਨਾਂ ਕਮਾਲ ਦੇ ਗੁਰੂ ਅਮਰਦਾਸ ਮਹਾਰਾਜ ਜੀ ਵਿਚਾਰਾਂ ਦੇ, ਖਿਆਲਾਤਾਂ ਦੇ ਮਾਲਕ ਸਨ। ਗੁਰੂ ਅਮਰਦਾਸ ਮਹਾਰਾਜ ਜੀ ਦੇ ਵੀ ਦੋ ਫਰਜ਼ੰਦ ਹੋਏ ਨੇ, ਬਾਬਾ ਮੋਰੀ ਜੀ ਤੇ ਬਾਬਾ ਮੋਹਨ ਜੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਤੇ ਇਹਨਾਂ ਨੇ ਵੀ ਵਿਰੋਧ ਕੀਤਾ। ਬਾਬਾ ਮੋਹਨ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਆਗਿਆ ਦਾ ਪਾਲਣ ਕਰਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆ ਗਏ, ਲੇਕਿਨ ਜੋ ਬਾਬਾ ਮੋਰੀ ਮੋਹਨ ਜੀ ਸਨ ਉਹ ਚਰਨਾਂ ਵਿੱਚ ਨਹੀਂ ਆਏ, ਮੋਰੀ ਜੀ ਆ ਗਏ। ਬਾਅਦ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਮਝਾਇਆ, ਇਹਨਾਂ ਨੇ ਵੀ ਆਪਣੀ ਖਿਮਾ ਦੀ ਯਾਚਨਾ ਕੀਤੀ। ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਫਰਜ਼ੰਦ ਨੇ ਸਾਹਿਬਜ਼ਾਦੇ, ਜਿਨ੍ਹਾਂ ਦੇ ਵਿੱਚ ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ ਤੇ ਗੁਰੂ ਅਰਜਨ ਦੇਵ ਮਹਾਰਾਜ। ਬਾਬਾ ਪ੍ਰਿਥੀ ਚੰਦ ਜੀ ਸਮਾਜਿਕ ਕਾਰ ਵਿਹਾਰਾਂ ਦੇ ਵਿੱਚ ਨਿਪੁੰਨ ਨੇ। ਬਾਬਾ ਮਹਾਦੇਵ ਜੀ ਇਹ ਦੁਨੀਆ ਤੋਂ ਵਿਰਕਤ ਰਹਿਣ ਵਾਲੇ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਸਾਹਿਬ ਜੀ ਦੇ ਆਸ਼ੇ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਨ ਵਾਲੇ ਨੇ। ਇੱਕ ਵਾਰ ਗੁਰੂ ਰਾਮਦਾਸ ਜੀ ਨੇ ਸਿਹਾਰੀ ਮਲ ਜੀ ਦੇ ਬੇਟੇ ਦੀ ਸ਼ਾਦੀ ਦੇ ਵਿੱਚ ਭੇਜਣ ਵਾਸਤੇ ਬਾਬਾ ਪ੍ਰਿਥੀ ਚੰਦ ਜੀ ਨੂੰ ਕਿਹਾ।
ਤੇ ਬਾਬਾ ਪ੍ਰਿਥੀ ਚੰਦ ਜੀ ਕਹਿਣ ਲੱਗੇ ਕਿ ਜੇਕਰ ਮੈਂ ਚਲਾ ਗਿਆ ਤੇ ਇਥੋਂ ਦਾ ਗੁਰੂ ਘਰ ਦਾ ਲੇਖਾ ਜੋਖਾ ਕੌਣ ਵੇਖੇਗਾ, ਇਸ ਕਰਕੇ ਪਿਤਾ ਜੀ ਮੇਰੇ ਕੋਲੋਂ ਸਮਾਂ ਨਹੀਂ, ਤੁਸੀਂ ਕਿਸੇ ਹੋਰ ਨੂੰ ਕਹਿ ਲਓ। ਮਹਾਂਦੇਵ ਜੀ ਨੂੰ ਕਿਹਾ ਗਿਆ ਤੇ ਮਹਾਂਦੇਵ ਜੀ ਕਹਿੰਦੇ ਜੀ ਮੈਨੂੰ ਦੁਨੀਆ ਦੇ ਨਾਲ, ਰਿਸ਼ਤਿਆਂ ਨਾਤਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਬਸ ਰੱਬ ਰੱਬ ਕਰਨਾ ਹੈ। ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਹਾ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹੱਥ ਜੋੜ ਕੇ ਕਿਹਾ ਕਿ ਪਾਤਸ਼ਾਹ ਬਹੁਤੀ ਦੇਰ ਤੁਹਾਡੇ ਤੋਂ ਦੂਰ ਨਹੀਂ ਰਹਿ ਸਕਦਾ, ਕਿਰਪਾ ਕਰਿਓ ਜਲਦੀ ਦੁਬਾਰਾ ਆਪਣੇ ਚਰਨਾਂ ਵਿੱਚ ਫਿਰ ਬੁਲਾ ਲਿਓ, ਮੈਂ ਜ਼ਰੂਰ ਹੋ ਕੇ ਆਉਣਾ। ਇਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਵਾ ਲੱਖ ਫਰਜ਼ੰਦ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬਜ਼ਾਦਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੰਜ ਸਾਹਿਬਜ਼ਾਦੇ ਨੇ, ਜਿਨ੍ਹਾਂ ਦੇ ਵਿੱਚ ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ, ਬਾਬਾ ਤਿਆਗਮਲ ਜੀ ਤੇ ਬਾਬਾ ਗੁਰਦਿੱਤਾ ਜੀ। ਬਾਬਾ ਅਟਲ ਰਾਏ ਜੀ ਛੋਟੀ ਅਵਸਥਾ ਦੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਆ। ਬਾਬਾ ਸੂਰਜਮਲ ਜੀ ਔਰ ਬਾਬਾ ਅਣੀ ਰਾਏ ਜੀ ਇਹ ਵੀ ਥੋੜੇ ਸਮਾਜਿਕ ਵਿਚਾਰਾਂ ਦੇ, ਖਿਆਲਾਤਾਂ ਦੇ, ਦੁਨਿਆਵੀ ਖਿਆਲਾਤਾਂ ਦੇ ਮਾਲਕ ਨੇ। ਤੇ ਬਾਬਾ ਗੁਰਦਿੱਤਾ ਜੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਬਾਬਾ ਸ਼੍ਰੀ ਚੰਦ ਜੀ ਨੂੰ ਭੇਂਟ ਕਰ ਦਿੰਦੇ ਆ। ਇਤਿਹਾਸ ਕਹਿੰਦਾ ਹੈ ਕਿ ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਮੁਲਾਕਾਤ ਹੋਈ ਤੇ ਨਜ਼ਦੀਕ ਬਾਬਾ ਗੁਰਦਿੱਤਾ ਜੀ ਸਨ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਮੁਹਾਂਦਰਾ ਸੀ ਨਾ ਜੀ, ਉਹ ਕਾਫੀ ਹੱਦ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਦਾ ਸੀ। ਤੇ ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕੀਤੇ ਤੇ ਬੜਾ ਮਨ ਗਦਗਦ ਹੋਇਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜੀ ਨੂੰ ਕਿਹਾ ਕਿ ਆਹ ਸਾਹਿਬਜ਼ਾਦਾ ਸਾਨੂੰ ਭੇਂਟ ਕਰ ਦਿਓ, ਕਿ ਸਾਨੂੰ ਇਹਨਾਂ ਦੇ ਵਿੱਚੋਂ ਆਪਣੇ ਪਿਤਾ ਜੀ ਦੇ ਦਰਸ਼ਨ ਹੁੰਦੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ ਦਾ ਅਦਬ ਕਰਦਿਆਂ ਹੋਇਆਂ ਬਾਬਾ ਗੁਰਦਿੱਤਾ ਜੀ ਉਹਨਾਂ ਨੂੰ ਭੇਂਟ ਕਰ ਦਿੱਤੇ। ਬਾਅਦ ਦੇ ਵਿੱਚ ਬਾਬਾ ਤਿਆਗਮਲ ਜੀ, ਜਿਨ੍ਹਾਂ ਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਗੁਰਤਾ ਗੱਦੀ ਬਾਅਦ ਦੇ ਵਿੱਚ ਉਹਨਾਂ ਨੂੰ ਮਿਲਦੀ ਆ। ਇਸ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬਾਬਾ ਗੁਰਦਿੱਤਾ ਜੀ ਦੇ ਫਰਜ਼ੰਦ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਦੇ ਆ। ਬਾਬਾ ਗੁਰਦਿੱਤਾ ਜੀ ਦੇ ਦੋ ਫਰਜ਼ੰਦ ਸਨ, ਜਿਨ੍ਹਾਂ ਦੇ ਵਿੱਚ ਗੁਰੂ ਹਰਰਾਏ ਜੀ ਤੇ ਬਾਬਾ ਰਾਮ ਰਾਏ ਜੀ। ਬਾਬਾ ਰਾਮ ਰਾਏ ਜੀ ਦਿੱਲੀ ਦੇ ਤਖਤ ਦੇ ਅਧੀਨ ਦੇਹਰਾਦੂਨ ਜਾ ਕੇ ਆਪਣਾ ਟਿਕਾਣਾ ਕਰ ਲੈਂਦੇ ਆ। ਇਸ ਤੋਂ ਬਾਅਦ ਗੁਰਤਾ ਗੱਦੀ ਦੀ ਬਖਸ਼ਿਸ਼ ਹੁੰਦੀ ਆ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ। ਗੁਰੂ ਹਰਕ੍ਰਿਸ਼ਨ ਮਹਾਰਾਜ ਆਪਣੇ ਦਾਦਾ ਜੀ ਨੂੰ, ਭਾਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਫਰਜ਼ੰਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬਜ਼ਾਦੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਨੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ। ਇਹ ਇਤਿਹਾਸ ਹੈ ਸਾਹਿਬਜ਼ਾਦਿਆਂ ਦਾ।
ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਇੱਕ ਪੁਸਤਕ ਹੈ ਜਿਸ ਦਾ ਨਾਮ ਹੈ ਜੀ ਚਾਰ ਸਾਹਿਬਜ਼ਾਦੇ। ਉਸ ਦੀ ਭੂਮਿਕਾ ਦੇ ਵਿੱਚ ਪ੍ਰੋਫੈਸਰ ਪਿਆਰਾ ਸਿੰਘ ਪਦਮ ਸਾਹਿਬ ਨੇ ਬੜੀ ਕਮਾਲ ਦੀ ਗੱਲ ਕੀਤੀ। ਉਹ ਕਹਿੰਦੇ ਦੁਨੀਆ ਦੇ ਵਿੱਚ ਨਾ ਤਿੰਨ ਕਿਸਮ ਦੇ ਇਨਸਾਨ ਹੁੰਦੇ ਆ। ਇੱਕ ਉਹ ਹੁੰਦੇ ਆ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਕੋਈ ਬੜਾ ਮਹਾਨ ਕਾਰਜ ਕੀਤਾ ਹੋਵੇ ਤੇ ਜਦੋਂ ਵੀ ਉਹ ਆਪਣਾ ਤੁਆਰਫ ਦੁਨੀਆ ਦੇ ਨਾਲ ਕਰਾਉਂਦੇ ਆ ਤੇ ਦੱਸਦੇ ਨੇ ਕਿ ਸਾਡਿਆਂ ਪੁਰਖਿਆਂ ਨੇ ਆਹ ਕੀਤਾ, ਇੱਕ ਇਸ ਕਿਸਮ ਦੇ ਇਨਸਾਨ ਹੁੰਦੇ ਆ। ਦੂਸਰੀ ਕਿਸਮ ਪਦਮ ਸਾਹਿਬ ਕਹਿੰਦੇ ਉਹ ਹੁੰਦੀ ਹੈ ਕਿ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਸਧਾਰਨ ਜੀਵਨ ਬਤੀਤ ਕੀਤਾ ਹੁੰਦਾ, ਪਰ ਉਹ ਆਪ ਇੰਨਾ ਕੋਈ ਮਹਾਨ ਕਾਰਜ ਕਰ ਜਾਂਦੇ ਆ ਕਿ ਦੁਨੀਆ ਉਹਨਾਂ ਦੇ ਕਾਰਜ ਕਰਕੇ ਉਹਨਾਂ ਨੂੰ ਯਾਦ ਕਰਦੀ ਆ। ਤੇ ਤੀਸਰੀ ਕਿਸਮ ਦੇ ਇਨਸਾਨ ਉਹ ਹੁੰਦੇ ਆ ਵੀ ਜਿਨ੍ਹਾਂ ਦੇ ਦਾਦੇ ਪੜਦਾਦੇ ਵੀ ਸਧਾਰਨ ਤੌਰ ਤੇ ਜ਼ਿੰਦਗੀ ਬਤੀਤ ਕਰਦੇ ਆ, ਆਪ ਵੀ ਇੱਕ ਸਧਾਰਨ ਜੀਵਨ ਬਤੀਤ ਕਰਦੇ, ਪਰ ਉਹਨਾਂ ਦੇ ਪੁੱਤਰ, ਉਹਨਾਂ ਦੀ ਅਗਲੀ ਪੀੜ੍ਹੀ ਕੋਈ ਅਜਿਹਾ ਕਾਰਜ ਕਰਦੀ ਹੈ ਕਿ ਪੀੜ੍ਹੀ ਦੇ ਕਰਕੇ ਇਹਨਾਂ ਨੂੰ ਯਾਦ ਕੀਤਾ ਜਾਂਦਾ। ਆ ਤਿੰਨ ਕਿਸਮਾਂ ਦੁਨੀਆ ਦੇ ਵਿੱਚ ਇਨਸਾਨਾਂ ਦੀਆਂ ਹੁੰਦੀਆਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਖਸੀਅਤ ਜਦੋਂ ਅਸੀਂ ਵੇਖਦੇ ਹਾਂ ਤੇ ਇਹਨਾਂ ਤਿੰਨਾਂ ਪੱਖਾਂ ਤੋਂ ਬੇਹੱਦ ਮਜ਼ਬੂਤ ਹੈ, ਬੇਹੱਦ ਮਜ਼ਬੂਤ ਹੈ, ਹਰ ਪੱਖ ਮਜ਼ਬੂਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੇ ਪਿਤਾ ਜੀ ਦੀ ਗੱਲ ਕਰੀਏ ਤੇ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੇ ਪਰਦੇ ਲਈ ਆਪਣਾ ਆਪ ਕੁਰਬਾਨ ਕਰ ਦਿੱਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਤਾ ਜੀ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੇ ਦਾਦਾ ਜੀ ਦੀ ਗੱਲ ਕਰੀਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪ ਸੋਹਣਿਆਂ ਦੇ ਸਰਦਾਰ ਨੇ, ਮੀਰੀ ਪੀਰੀ ਦੇ ਮਾਲਕ ਨੇ, AKALTAKTHSAHIB ਦੇ ਸੰਸਥਾਪਕ ਨੇ ਤੇ ਸਿੱਖੀ ਦੇ ਵਿੱਚ ਇੱਕ ਨਵੀਂ ਜਾਨ ਫੂਕਣ ਵਾਲੇ ਨੇ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੜਦਾਦਾ ਦੀ ਗੱਲ ਕਰੀਏ ਤੇ ਤੱਤੀ ਤਵੀ ਦੇ ਉੱਪਰ ਚੌਂਕੜਾ ਲਾ ਕੇ ਤੇਰਾ ਕੀਆ ਮੀਠਾ ਲਾਗੈ, ਉਲਾਹਨੋ ਮੈਂ ਕਾਹੂ ਨਾ ਦਿਓ ਮਨ ਮੀਠ ਤੁਹਾਰੋ ਕੀਓ ਕਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੜਦਾਦਾ ਜੀ ਤੱਤੀ ਤਵੀ ਦੇ ਬਹਿੰਦੇ। ਆਹ ਪੱਖ ਬੜਾ ਮਜ਼ਬੂਤ ਹੈ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਪਣੀ ਗੱਲ ਕਰੀਏ ਸਾਧ ਸੰਗਤ, ਫਿਰ ਤੇ ਅਲਫਾਜ਼ ਖਤਮ ਹੋ ਜਾਂਦੇ ਕਿ ਉਹਨਾਂ ਨੂੰ ਕਿਹੜੇ ਵਿਸ਼ੇਸ਼ਣ ਦਿੱਤੇ ਜਾਣ। ਜੇ ਲਿਖਾਰੀ ਦੀ ਗੱਲ ਕਰੀਏ ਤੇ ਇੰਨੀ ਕਮਾਲ ਦੀ ਕਲਮ ਹੈ ਕਿ ਔਰੰਗਜ਼ੇਬ ਜਦੋਂ ਚਿੱਠੀ ਪੜ੍ਹਦਾ ਤੇ ਰੂਹਾਨੀ ਤੌਰ ਤੇ ਉਹਦੀ ਮੌਤ ਹੋ ਜਾਂਦੀ ਹੈ। ਜੇ ਜਰਨੈਲ ਦੀ ਗੱਲ ਕਰੀਏ ਤੇ ਇੰਨੇ ਕਮਾਲ ਦੇ ਜੰਗੀ ਜਰਨੈਲ ਨੇ ਜਿੰਨੀਆਂ ਵੀ ਜੰਗਾਂ ਕੀਤੀਆਂ ਮਹਾਰਾਜ ਜੀ ਕਿਸੇ ਦੇ ਵਿੱਚ ਖਤਾ ਨਹੀਂ ਖਾਂਦੇ। ਜੇ ਨੀਤੀਵਾਨ ਦੀ ਗੱਲ ਕਰੀਏ ਤੇ ਇੰਨੇ ਕਮਾਲ ਦੇ ਨੀਤੀਵਾਨ ਨੇ ਜਦੋਂ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਤੇ ਸਮੁੱਚੇ ਭਾਰਤ ਵਰਸ਼ ਦੇ ਵਿੱਚ ਸਿੱਖਾਂ ਨੂੰ ਚਿੱਠੀਆਂ ਲਿਖੀਆਂ ਗਈਆਂ ਔਰ ਉਹਨਾਂ ਚਿੱਠੀਆਂ ਦਾ ਇਲਮ ਮੁਗਲਾਂ ਨੂੰ ਬਿਲਕੁਲ ਵੀ ਨਹੀਂ ਹੋਣ ਦਿੱਤਾ। ਇੰਨੀਆਂ ਕਮਾਲ ਦੀਆਂ ਨੀਤੀਆਂ ਦੇ ਨਾਲ ਆਪਣੇ ਪ੍ਰੋਗਰਾਮ ਨੂੰ ਉਲੀਕਣ ਵਾਲੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਜੇ ਯੋਧੇ ਦੀ ਗੱਲ ਕਰੀਏ ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੇ ਕਮਾਲ ਦੇ ਯੋਧੇ ਨੇ। ਜੇ ਪਿਤਾ ਦੀ ਗੱਲ ਕਰੀਏ ਤੇ ਪਿਤਾ ਵੀ ਕਮਾਲ ਦੇ ਨੇ। ਜੇ ਪੁੱਤਰ ਦੀ ਗੱਲ ਕਰੀਏ ਤੇ ਤਾਂ ਵੀ ਹਰ ਪੱਖ ਤੋਂ ਮਜ਼ਬੂਤ ਨੇ। ਜੇ ਪਤੀ ਦੀ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਹੋ ਸਕਦਾ। ਗੁਰੂ ਪਾਤਸ਼ਾਹ ਜੀ ਦੀ ਆਪਣੀ ਸ਼ਖਸੀਅਤ ਦੇ ਪੱਖ ਤੋਂ ਬੜਾ ਕਮਾਲ ਹੈ, ਬੜਾ ਕਮਾਲ ਦਾ ਜੀਵਨ ਹੈ। ਤੀਸਰਾ ਪੱਖ ਕੀ ਹੁੰਦਾ ਜੀ ਫਰਜ਼ੰਦਾਂ ਦਾ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਧਰਮ ਕੋ ਤੋਂ ਜੂਝ ਕੇ ਆਪਣਾ ਆਪ ਕੁਰਬਾਨ ਕਰ ਦਿੰਦੇ। ਪਾਤਸ਼ਾਹ ਜੀ ਦੀ ਆਹ ਪੱਖ ਵੀ ਜੀਵਨ ਦਾ ਬੇਹੱਦ ਕਮਾਲ ਦਾ ਹੈ। ਹੁਣ ਵੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਰਚਨਾਵਾਂ ਜਦੋਂ ਅਸੀਂ ਪੜ੍ਹਦੇ ਹਾਂ ਸਾਧ ਸੰਗਤ ਜੀ, ਮਹਾਰਾਜ ਜੀ ਨੇ ਦੋ ਵਾਰੀ ਸ਼ਬਦ ਵਰਤਿਆ ਜੀ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਕਦੀ ਇਸ ਗੱਲ ਤੇ ਅਸੀਂ ਵਿਚਾਰ ਕਰੀਏ ਕਿ ਸਾਕਾ ਸ਼ਬਦ ਹੀ ਕਿਉਂ, ਸਾਕਾ ਕਿਉਂ ਵਰਤਿਆ ਜਾਂਦਾ ਹੈ? ਸਿੱਖ ਪੰਥ ਦੇ ਵਿੱਚ ਸਾਕਾ ਕੁਝ ਕੁ ਘਟਨਾਵਾਂ ਨਾਲ ਵਰਤਿਆ ਜਾਂਦਾ, ਸਾਰੀਆਂ ਨਾਲ ਨਹੀਂ। ਸਾਕਾ ਪੰਜਾ ਸਾਹਿਬ, ਸਾਕਾ ਨਨਕਾਣਾ ਸਾਹਿਬ, ਸਾਕਾ ਚਮਕੌਰ, ਸਾਕਾ SARHIND ਤੇ ਸਾਕਾ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੀ ਸ਼ਹਾਦਤ ਦਿੰਦੇ ਆ ਉਹਨੂੰ ਕਿਹਾ ਜਾਂਦਾ। ਸਾਕਾ ਹੀ ਕਿਉਂ? ਇਸ ਦੇ ਬਾਰੇ ਜਦੋਂ ਮੈਂ ਢੂੰਡਣ ਦੀ ਕੋਸ਼ਿਸ਼ ਕੀਤੀ ਤੇ ਜੇਮਸ ਟੌਡ ਨਾਂ ਦਾ ਇੱਕ ਅੰਗਰੇਜ਼ ਇਤਿਹਾਸਕਾਰ ਹੋਇਆ, ਉਹਨੇ ਰਾਜਸਥਾਨ ਦੇ ਇਤਿਹਾਸ ਤੇ ਬੜਾ ਕੰਮ ਕੀਤਾ ਹੈ। Annals and Antiquities of Rajasthan ਦੀ ਦੋ ਨੰਬਰ ਵੋਲਿਊਮ ਜਿਹੜੀ ਪੁਸਤਕ ਹੈ, ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਸਾਕਾ ਸ਼ਬਦ ਦਾ। ਉਹ ਕਹਿੰਦਾ ਕਿ ਰਾਜਸਥਾਨ ਦੇ ਰਾਜਪੂਤ ਬੜੇ ਕਮਾਲ ਦੇ ਯੋਧੇ ਆ, ਰਾਜਪੂਤਾਂ ਨੇ ਕਿਲੇ ਬੜੇ ਕਮਾਲ ਦੇ ਬਣਾਏ ਨੇ। ਕਹਿੰਦਾ ਜਦੋਂ ਰਾਜਪੂਤ ਯੋਧੇ ਦੁਸ਼ਮਣਾਂ ਦੇ ਨਾਲ ਘਿਰ ਜਾਂਦੇ ਤੇ ਜਦੋਂ ਪਾਣੀ ਸਿਰ ਦੇ ਉੱਪਰੋਂ ਲੰਘ ਜਾਂਦਾ ਨਾ, ਤੇ ਰਾਜਪੂਤਾਂ ਦੀਆਂ ਜੋ ਔਰਤਾਂ ਸਨ ਕਿਲਿਆਂ ਦੇ ਅੰਦਰ ਇੱਕ ਰਸਮ ਕਰਦੀਆਂ ਸਨ ਜਿਹਨੂੰ ਜੌਹਰ ਦੀ ਰਸਮ ਕਿਹਾ ਜਾਂਦਾ। ਇੱਕ ਅਗਨੀ ਕੁੰਡ ਤਿਆਰ ਕੀਤਾ ਜਾਂਦਾ, ਉਹਦੇ ਵਿੱਚ ਘਿਓ ਪਾਇਆ ਜਾਂਦਾ, ਸਮੱਗਰੀ ਪਾਈ ਜਾਂਦੀ, ਚੰਦਨ ਦੀਆਂ ਲੱਕੜਾਂ ਪਹਿਲਾਂ ਹੀ ਰੱਖੀਆਂ ਹੁੰਦੀਆਂ ਸਨ ਤੇ ਇੱਕ ਅਗਨ ਕੁੰਡ ਤਿਆਰ ਕੀਤਾ ਜਾਂਦਾ। ਜਦੋਂ ਇਹ ਗੱਲ ਪਤਾ ਲੱਗਦੀ ਕਿ ਹਾਂ ਹੁਣ ਕੋਈ ਬਚਾਅ ਦਾ ਰਸਤਾ ਨਹੀਂ, ਦੁਸ਼ਮਣ ਸਿਰ ਦੇ ਉੱਪਰ ਆ ਚੁੱਕਿਆ, ਤੇ ਉਸ ਸਮੇਂ ਸਮੂਹਿਕ ਰੂਪ ਦੇ ਵਿੱਚ ਇਹਨਾਂ ਦੀਆਂ ਪਤਨੀਆਂ, ਦਾਦੀਆਂ, ਮਾਵਾਂ ਅਗਨ ਕੁੰਡ ਦੇ ਵਿੱਚ ਆਪਣੇ ਆਪ ਨੂੰ ਸਾੜ ਦਿੰਦੀਆਂ ਸਨ, ਆਪਣੇ ਆਪ ਨੂੰ ਪਵਿੱਤਰ ਰੱਖਣ ਵਾਸਤੇ। ਉਹਨੂੰ ਜੌਹਰ ਦੀ ਰਸਮ ਕਿਹਾ ਜਾਂਦਾ ਸੀ। ਮੈਂ ਸਾਕਾ ਸ਼ਬਦ ਦੀ ਬੇਨਤੀ ਕਰਦਾ ਪਿਆ, ਜੌਹਰ ਦੀ ਰਸਮ ਕਿਹਾ ਜਾਂਦਾ ਸੀ। ਫਿਰ ਕਹਿੰਦੇ ਜਦੋਂ ਉਹ ਭਸਮ ਠੰਡੀ ਹੋ ਜਾਂਦੀ ਤੇ ਰਾਜਪੂਤ ਯੋਧੇ ਉਹ ਸਾਰੀ ਸਵਾਹ ਨੂੰ ਆਪਣੇ ਪਿੰਡੇ ਤੇ ਮਲਦੇ, ਆਪਣੇ ਪਿੰਡੇ ਤੇ ਮਲਦੇ, ਆਪਣੇ ਮਸਤਿਸ਼ਕ ਤੇ, ਆਪਣੇ ਚਿਹਰੇ ਤੇ ਮਲਦੇ, ਔਰ ਉਸ ਫੀਲ ਨੂੰ, ਉਸ ਭਾਵਨਾ ਨੂੰ ਲੈ ਕੇ ਇੰਨੇ ਜ਼ੋਰ ਦੇ ਨਾਲ ਦੁਸ਼ਮਣ ਤੇ ਧਾਵਾ ਬੋਲਦੇ, ਜਾਂ ਤੇ ਜਿੱਤ ਪ੍ਰਾਪਤ ਕਰਕੇ ਵਾਪਸ ਮੁੜਦੇ ਜਾਂ ਸ਼ਹੀਦ ਹੋ ਜਾਂਦੇ। ਔਰ ਕਹਿੰਦੇ ਇਹ ਇਹ ਘਟਨਾ ਨੂੰ ਸਾਕਾ ਉਹ ਕਹਿੰਦੇ ਆ, ਜੋ ਜੇਮਸ ਟੌਡ ਨੇ ਲਿਖਿਆ। ਦੂਸਰਾ, PUNJABI ਯੂਨੀਵਰਸਿਟੀ ਪਟਿਆਲਾ ਨੇ ਇੱਕ ਬਾਲ ਵਿਸ਼ਵਕੋਸ਼ ਸੰਪਾਦਿਤ ਕੀਤਾ, ਜਿਸ ਨੂੰ ਸੰਪਾਦਿਤ ਕੀਤਾ ਡਾਕਟਰ ਕਿਰਪਾਲ ਕਜ਼ਾਕ ਨੇ। ਸਾਕਾ ਕੀ ਹੈ? ਉਹ ਕਹਿੰਦੇ ਇਤਿਹਾਸ ਦੇ ਵਿੱਚ ਵਾਪਰੀ ਹੋਈ ਇੱਕ ਅਜਿਹੀ ਹਿਰਦੇ ਵੇਦਕ ਘਟਨਾ ਜਿਹੜੀ ਚਿਰ ਸਥਾਈ ਲੋਕ ਮਨਾਂ ਦੇ ਉੱਪਰ ਆਪਣਾ ਪ੍ਰਭਾਵ ਸਥਾਪਿਤ ਰੱਖਦੀ ਹੈ, ਉਸ ਘਟਨਾ ਨੂੰ ਸਾਕਾ ਕਿਹਾ ਜਾਂਦਾ ਹੈ। ਦੂਸਰਾ ਪੱਖ ਉਹਨਾਂ ਦੱਸਿਆ ਵੀ ਸਾਕੇ ਦੇ ਵਿੱਚ ਦੋ ਧਿਰਾਂ ਹੁੰਦੀਆਂ। ਮੈਂ ਬੇਨਤੀ ਕਰਦਾ ਪਿਆ ਕਿਉਂਕਿ ਸਾਕਾ ਚਮਕੌਰ, ਸਾਕਾ SARHIND, ਸਾਕੇ ਦੇ ਵਿੱਚ ਹਮੇਸ਼ਾ ਦੋ ਧਿਰਾਂ ਹੁੰਦੀਆਂ। ਇੱਕ ਧਿਰ ਦੇ ਕੋਲੋਂ ਅਲਟੀਮੇਟ ਪਾਵਰ ਹੁੰਦੀ ਹੈ, ਇੰਨੀ ਪਾਵਰ ਕਿ ਉਹਦੀ ਜ਼ੁਬਾਨ ਤੋਂ ਨਿਕਲਿਆ ਹੋਇਆ ਬੋਲ ਹੀ ਕਾਨੂੰਨ ਹੁੰਦਾ ਹੈ। ਦੂਸਰੀ ਧਿਰ ਦੇ ਕੋਲੋਂ ਭਾਵੇਂ ਬਾਹਰੀ ਤੌਰ ਤੇ ਕੋਈ ਤਾਕਤ ਨਾ ਹੋਵੇ, ਪਰ ਉਹਨਾਂ ਦਾ ਅਣਖ, ਸਵੈਮਾਨ ਔਰ ਜ਼ਮੀਰ ਇੰਨੀ ਕਮਾਲ ਦੀ ਹੁੰਦੀ ਹੈ, ਉਹ ਦੁਸ਼ਮਣ ਦੇ ਅੱਗੇ ਝੁਕਦੇ ਨਹੀਂ, ਮੁਸਕਰਾਉਂਦਿਆਂ ਹੋਇਆਂ ਆਪਣੀ ਜਾਨ ਦੀ ਬਾਜੀ ਲਾ ਜਾਂਦੇ ਆ। ਇਸ ਘਟਨਾ ਨੂੰ ਵੀ ਸਾਕਾ ਕਿਹਾ ਜਾਂਦਾ ਹੈ ਵੀ ਇੱਕ ਪਾਸੇ ਪਾਵਰਫੁਲ ਦੁਸ਼ਮਣ ਹੈ, ਜ਼ਾਲਮ ਹੈ, ਤੇ ਦੂਸਰੇ ਪਾਸੇ ਜ਼ੁਲਮ ਸਹਿਣ ਵਾਲਾ ਭਾਵੇਂ ਬਾਹਰੀ ਤੌਰ ਤੇ ਪਾਵਰਫੁਲ ਨਾ ਹੋਵੇ, ਪਰ ਆਤਮਿਕ ਤੌਰ ਤੇ ਬੜੀ ਦ੍ਰਿੜਤਾ ਵਾਲਾ ਹੁੰਦਾ ਹੈ ਤੇ ਆਪਣਾ ਆਪ ਕੁਰਬਾਨ ਕਰ ਜਾਂਦਾ ਹੈ। ਉਸ ਘਟਨਾ ਨੂੰ ਵੀ ਸਾਕਾ ਕਿਹਾ ਜਾਂਦਾ ਹੈ। ਤਾਂ ਹੀ ਤੇ ਕਿਹਾ ਜਾਂਦਾ ਸਾਕਾ ਪੰਜਾ ਸਾਹਿਬ। ਕਿਉਂ? ਇੱਕ ਪਾਸੇ ਅੰਗਰੇਜ਼ਾਂ ਦਾ ਇੰਜਣ ਰੇਲ ਤੇ ਦੂਜੇ ਪਾਸੇ ਭਾਈ ਕਰਮ ਸਿੰਘ ਹੁਰੀ, ਹਾਂਜੀ, ਆਪਣੀ ਸ਼ਹਾਦਤ ਦੇ ਦਿੰਦੇ ਆ। ਇੱਕ ਪਾਸੇ ਮਹੰਤ ਜਿਹਦੇ ਕੋਲ ਪੂਰੀ ਪਾਵਰ ਹੈ, ਹਥਿਆਰ ਹੈ, ਤੇ ਦੂਜੇ ਪਾਸੇ ਸ਼ਾਂਤਮਈ ਸਿੱਖ ਸਾਕਾ ਨਨਕਾਣਾ ਸਾਹਿਬ। ਇੱਕ ਪਾਸੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਿੰਨ ਸਿੱਖ ਨੇ ਤੇ ਇੱਕ ਪਾਸੇ ਪੂਰੀ ਮੁਗਲ ਸਲਤਨਤ ਹੈ, ਪਰਵਾਹ ਨਹੀਂ ਕਰਦੇ, ਜਾਨ ਦੀ ਬਾਜੀ ਲਾ ਜਾਂਦੇ ਆ, ਸਾਕਾ ਕਿਹਾ ਜਾਂਦਾ ਹੈ। ਹੁਣ ਅਨੰਦਪੁਰ ਸਾਹਿਬ ਹੀ ਕਿਉਂ ਸਾਧ ਸੰਗਤ? ਕਦੀ ਇਹ ਵਿਚਾਰ ਕੀਤਾ ਹੋਵੇ ਕਿ ਅਨੰਦਪੁਰ ਸਾਹਿਬ ਨੂੰ ਹੀ ਕਿਉਂ ਘੇਰਾ ਪਿਆ? ਉਸ ਸਮੇਂ ਹਿੰਦੁਸਤਾਨ ਦੇ ਵਿੱਚ ਮੁਕਾਮੀ ਸ਼ਹਿਰ ਬਹੁਤ ਸਨ, ਰਾਜਸਥਾਨ ਦੇ ਰਾਜੇ ਰਜਵਾੜੇ ਸਨ, ਮਹਾਰਾਸ਼ਟਰ ਦੇ ਰਾਜੇ ਰਜਵਾੜੇ ਸਨ, ਪਾਟਲੀਪੁੱਤਰ ਦੇ ਰਾਜੇ ਰਜਵਾੜੇ ਸਨ, ਪਰ ਅਨੰਦਪੁਰ ਸਾਹਿਬ ਹੀ ਕਿਉਂ? ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜ਼ੁਲਮ ਦੇ ਖਿਲਾਫ ਲਗਾਤਾਰ ਆਵਾਜ਼ ਬੁਲੰਦ ਹੁੰਦੀ ਆਈ ਹੈ। ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਪ੍ਰਫੁੱਲਤ ਕਰਨ ਦੇ ਵਿੱਚ ਅਨੰਦਪੁਰ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਕਰਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਗਿਆ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਕੇ ਫਿਰ ਅਸੀਂ ਸਮਾਪਤੀ ਕਰਨੀ ਹੈ। ਅਨੰਦਪੁਰ ਸਾਹਿਬ ਜਦੋਂ ਭਾਈ ਨੰਦ ਲਾਲ ਸਾਹਿਬ ਆਉਂਦੇ ਆ, ਬੜੇ ਵੱਡੇ ਵਿਦਵਾਨ ਸਨ ਜੀ, ਤੇ ਇਹਨਾਂ ਦੇ ਪੁਰਖੇ ਕਿਤੇ ਮੁਲਤਾਨ ਤੋਂ ਗਏ ਨੇ ਜੀ ਦਿੱਲੀ, ਤੇ ਦਿੱਲੀੋਂ ਵਾਪਸ ਆਉਂਦੇ ਹੋਏ ਅਨੰਦਪੁਰ ਸਾਹਿਬ ਆਏ। ਆ ਕੇ ਕੀ ਵੇਖਦੇ ਆ ਵੀ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਭਾਈ ਨੰਦ ਲਾਲ ਸਾਹਿਬ ਦੀ ਬੜੀ ਟੌਰ ਸੀ, ਪਰ ਅਨੰਦਪੁਰ ਸਾਹਿਬ ਸ਼ੀਤ ਪ੍ਰਸ਼ਾਦ ਦੇ ਨਾਲ ਉਹਨਾਂ ਦੇ ਬਸਤਰ ਜਿਹੜੇ ਸ਼ਿੰਗਾਰੇ ਹੋਏ ਆ। ਸ਼ੀਤ ਪ੍ਰਸ਼ਾਦ ਭਾਵ ਲੰਗਰ ਦਾ ਜੋ ਬਚਦਾ, ਸਫਾਈ ਕਰਦੇ ਸਨ ਭਾਂਡਿਆਂ ਦੀ, ਉਹਨਾਂ ਦੇ ਬਸਤਰ ਸ਼ਿੰਗਾਰੇ ਹੋਏ ਆ। ਤੇ ਆ ਕੇ ਉਹਨਾਂ ਦੇ ਪੁਰਖੇ ਕਹਿੰਦੇ, ਨੰਦ ਲਾਲ, ਇੰਨਾ ਕਮਾਲ ਦਾ ਤੂੰ ਵਿਦਵਾਨ, ਹਿੰਦੁਸਤਾਨ ਦੇ ਵਿੱਚ ਤੇਰੀ ਬਰਾਬਰੀ ਦਾ ਵਿਦਵਾਨ ਹੁਣ ਕੋਈ ਨਹੀਂ, ਰਾਜਿਆਂ ਦੇ ਦਰਬਾਰਾਂ ਦੀ ਤੂੰ ਸ਼ਾਨ ਹੈ, ਤੂੰ ਆਪਣਾ ਹਾਲ ਕੀ ਬਣਾਇਆ ਹੋਇਆ, ਜਰਾ ਆਪਣੇ ਵੱਲ ਵੇਖ ਤਾਂ ਸਹੀ। ਨੰਦ ਲਾਲ ਜੀ ਕਹਿੰਦੇ, ਮੈਨੂੰ ਇਹਦੇ ਵਿੱਚ ਹੀ ਸਕੂਨ ਹੈ, ਜੋ ਆਨੰਦ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਹੈ, ਉਹ ਰਾਜਿਆਂ ਦੇ ਤਖਤਾਂ ਦੇ ਉੱਪਰ ਨਹੀਂ। ਫਿਰ ਉਹਨਾਂ ਫਿਰ ਉਹਨਾਂ ਸ਼ਬਦ ਸ਼ਬਦ ਵਰਤਿਆ, ਕਹਿੰਦੇ ਤੂੰ ਇਹ ਦੱਸ ਵੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ ਤੂੰ ਫਰਕ ਕੀ ਸਮਝਦਾ? ਤੇ ਨੰਦ ਲਾਲ ਸਾਹਿਬ ਜੀ ਨੇ ਉਦੋਂ ਜਵਾਬ ਦਿੱਤਾ, ਕਹਿੰਦੇ ਮੈਂ ਵੇਖਦਾ ਵੀ ਜਿਹੜੇ ਔਰੰਗਜ਼ੇਬ ਦੇ ਦਰਬਾਰ ਦੇ ਮਹਾਰਾਜੇ ਨੇ ਉਹ ਵੀ ਮੰਗਤਿਆਂ ਵਰਗੇ ਨੇ, ਦੂਜੇ ਪਾਸੇ ਅਨੰਦਪੁਰ ਸਾਹਿਬ ਦੇ ਫਕੀਰ ਵੀ ਪਾਤਸ਼ਾਹੀਆਂ ਵੰਡਦੇ ਫਿਰਦੇ ਆ। ਆਹ ਫਰਕ ਵਾ। ਸਾਧ ਸੰਗਤ, ਅਨੰਦਪੁਰ ਤੋਂ ਬਿਨਾਂ ਸਾਡੀ ਹੋਂਦ ਕੋਈ ਨਹੀਂ। ਅਨੰਦਪੁਰ ਤੇ ਹਮਲਾ ਸਾਡੀ ਹੋਂਦ ਤੇ ਹਮਲਾ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਵੀ ਅਨੰਦਪੁਰ ਕੇਵਲ ਇਮਾਰਤ ਨਹੀਂ, ਅਨੰਦਪੁਰ ਤੇ ਸਾਡੇ ਦਿਲਾਂ 'ਚ ਵਸਦਾ, ਸਾਡੇ ਹਿਰਦਿਆਂ 'ਚੋਂ ਅਨੰਦਪੁਰ ਕਿਵੇਂ ਕੱਢ ਲਓਗੇ? ਜਦੋਂ ਸਾਨੂੰ ਕੋਈ ਪੁੱਛਦਾ ਸਾਡੇ 'ਚ ਏਕਤਾ ਆਉਂਦੀ ਹੈ ਤੇ ਅਸੀਂ ਕੀ ਕਹਿੰਦੇ, ਕਿੱਥੋਂ ਦੇ ਵਾਸੀ ਹਾਂ? ਉਦੋਂ ਅਸੀਂ ਇਹ ਨਹੀਂ ਕਹਿੰਦੇ ਮੈਂ ਗੁਰਦਾਸਪੁਰ ਦਾ ਵਾਸੀ, ਮੈਂ ਪੰਜਾਬ ਦਾ ਵਾਸੀ। ਰੂਹਾਨੀ ਤੌਰ ਤੇ ਅਸੀਂ ਕਹਿੰਦੇ ਹਾਂ ਅਸੀਂ ਕਿੱਥੋਂ ਦੇ ਵਾਸੀ ਹਾਂ ਜੀ। ਵੱਡੇ ਤੌਰ ਤੇ ਤੁਹਾਡਾ ਆਵਾਜ਼ਾ ਆਉਣਾ ਚਾਹੀਦਾ, ਕਿੱਥੋਂ ਦੇ ਵਾਸੀ ਹਾਂ ਜੀ? ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਮੁਗਲਾਂ ਨੇ ਉਹ ਅਨੰਦਪੁਰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਘੇਰਾ ਪਾਇਆ ਗਿਆ ਅਨੰਦਪੁਰੀ ਨੂੰ। ਮੈਂ ਪੂਰਾ ਸਾਕਾ ਫਿਰ ਜਦੋਂ ਮੈਨੂੰ ਸਮਾਂ ਮਿਲੇਗਾ ਵਿੱਚ ਵਿੱਚ ਸਾਂਝਾ ਕਰਾਂਗਾ, ਮੈਂ ਸਮਾਪਤੀ ਕਰਨ ਲੱਗਾ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਦੀ ਇੱਕ ਪੁਸਤਕ ਹੈ ਜਿਹਦਾ ਨਾਮ ਹੈ ਜੀ ਇਤੀ ਜਨ ਕਰੀ। ਮੀਕੇ ਸਾਹਿਬ ਬੈਠੇ ਸਾਰੇ ਜਾਣਦੇ ਨੇ। ਉਹਦੇ ਅਠਾਹਠ ਨੰਬਰ ਪੇਜ ਤੇ ਸਬ ਟਾਈਟਲ ਹੈ ਅਨੰਦਪੁਰ ਸਾਹਿਬ ਦਾ ਵਸਾਉਣਾ। ਉਹਦੇ ਵਿੱਚ ਵੀ ਪ੍ਰਿੰਸੀਪਲ ਸਾਹਿਬ ਨੇ ਲਿਖਿਆ ਵੀ ਅਨੰਦਪੁਰ ਸਾਹਿਬ ਜਦੋਂ ਵਸਾ ਰਹੇ ਸਨ ਨਾ ਮਾਖੋਵਾਲ ਦੀ ਧਰਤੀ, ਗੁਰੂ ਤੇਗ ਬਹਾਦਰ ਮਹਾਰਾਜ ਸੋਲਾਂ ਸੌ ਚੌਂਹਠ ਦੀ ਵਿਸਾਖੀ ਨੂੰ ਮਨਾ ਕੇ ਧਮਤਾਨ ਤੋਂ ਲਖਨੌਰ, ਸਮਾਣਾ, ਸਢੌਰਾ, ਬਹਾਦਰਗੜ੍ਹ ਤੋਂ ਹੁੰਦਿਆਂ ਹੋਇਆਂ ਕੀਰਤਪੁਰ ਸਾਹਿਬ ਪਹੁੰਚਦੇ ਤੇ ਇੱਥੇ ਇਹਨਾਂ ਨੂੰ ਇੱਕ ਚਿੱਠੀ ਮਿਲਦੀ ਹੈ। ਚਿੱਠੀ ਮਿਲਦੀ ਹੈ, ਰਾਜਾ ਦੀਪਚੰਦ ਚੜ੍ਹਾਈ ਕਰ ਜਾਂਦਾ ਤੇ ਰਾਣੀ ਚੰਪਾ ਗੁਰੂ ਪਾਤਸ਼ਾਹ ਜੀ ਨੂੰ ਆਮੰਤਰਿਤ ਕਰਦੀ ਹੈ ਕਿ ਤੁਸੀਂ ਕਹਿਲੂਰ ਜ਼ਰੂਰ ਆਇਓ। ਮਹਾਰਾਜ ਜੀ ਜਾਂਦੇ ਆ ਉੱਥੇ, ਰਾਣੀ ਚੰਪਾ ਨੂੰ ਕਹਿੰਦੇ ਆ ਕਿ ਅਸੀਂ ਇੱਥੇ ਇੱਕ ਅਜਿਹਾ ਨਗਰ ਵਸਾਉਣਾ ਚਾਹੁੰਦੇ ਆ ਵੀ ਜਿੱਥੋਂ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਪੂਰੀ ਦੁਨੀਆ 'ਚ ਪ੍ਰਫੁੱਲਤ ਹੋਵੇ। ਤੇ ਰਾਣੀ ਕਹਿੰਦੀ ਮੇਰੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਜਿਹੜਾ ਥਾਂ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ। ਪਰ ਮਹਾਰਾਜ ਕਹਿੰਦੇ ਅਸੀਂ ਥਾਂ ਭੇਟਾ ਰਹਿਤ ਨਹੀਂ, ਭੇਟਾ ਸਹਿਤ ਲਵਾਂਗੇ। ਉਸ ਸਮੇਂ ਮਹਾਰਾਜ ਜੀ ਨਗਦ ਪੈਸੇ ਦੇ ਕੇ ਅਨੰਦਪੁਰ ਸਾਹਿਬ ਮਾਖੋਵਾਲ ਦੀ ਧਰਤੀ ਨੂੰ ਖਰੀਦਦੇ ਆ। ਬਾਬਾ ਗੁਰਦਿੱਤਾ ਜੀ ਮੋੜੀਗੜ੍ਹ ਦੇ ਨਾਮ ਰੱਖਿਆ ਜਾਂਦਾ ਹੈ। ਚੱਕ ਨਾਨਕੀ ਸੰਖੇਪ ਚ ਬੇਨਤੀ ਕਰਦਾ, ਜਦੋਂ ਪੂਰਾ ਵਿਧੀ ਵਿਧਾਨ ਦੇ ਨਾਲ ਸ਼ਹਿਰ ਵਸਾਇਆ ਜਾ ਰਿਹਾ ਤੇ ਇੱਕ ਮੂਸਾ ਰੋਪੜੀ ਨਾਮ ਦਾ ਨਗਰ ਵਸਾਇਆ ਜਾ ਰਿਹਾ। ਸੇਵਾਦਾਰਾਂ ਤੋਂ ਪੁੱਛਦਾ ਜੀ ਇਹ ਨਗਰ ਕੌਣ ਵਸਾ ਰਿਹਾ? ਉਹ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਗੁਰੂ ਤੇਗ ਵਸਾਉਂਦੇ ਪਏ ਨੇ। ਉਹ ਕਹਿੰਦੇ ਜੀ ਇਹ ਤੇ ਰਾਜਿਆਂ ਮਹਾਰਾਜਿਆਂ ਦੇ ਕੰਮ ਨੇ, ਫਕੀਰ ਨੂੰ ਥੋੜੀ ਇਹ ਕੰਮ ਸ਼ੋਭਾ ਦਿੰਦੇ ਆ। ਗੁਰੂ ਸਾਹਿਬ ਨੂੰ ਚਾਹੀਦਾ ਹੈ ਵਾਹਿਗੁਰੂ ਵਾਹਿਗੁਰੂ ਰੱਬ ਰੱਬ ਕਰਨੇ ਨਾ, ਇਹ ਰਾਜਿਆਂ ਮਹਾਰਾਜਿਆਂ ਦੇ ਕੰਮ ਨੇ। ਮਹਾਰਾਜ ਜੀ ਨੂੰ ਜਦੋਂ ਮਿਲਦਾ ਮਹਾਰਾਜ ਕਹਿੰਦੇ ਤੁਹਾਡੀ ਗੱਲ ਦਾ ਜਵਾਬ ਤੁਹਾਨੂੰ ਕੱਲ੍ਹ ਦਿਆਂਗੇ, ਅੱਜ ਤੁਸੀਂ ਆਰਾਮ ਕਰੋ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਨੇ ਘਟਨਾ ਦਾ ਜ਼ਿਕਰ ਕੀਤਾ। ਕਹਿੰਦੇ ਉਹ ਕਮਰੇ ਵਿੱਚ ਗਿਆ, ਰਾਤ ਸੁੱਤਾ ਤੇ ਇੱਕ ਸੁਪਨਾ ਆਉਂਦਾ। ਅਗਲੇ ਦਿਨ ਮਹਾਰਾਜ ਜੀ ਨੂੰ ਮਿਲਦਾ ਤੇ ਆਪਣੇ ਸੁਪਨੇ ਦਾ ਜ਼ਿਕਰ ਮਹਾਰਾਜ ਜੀ ਦੇ ਨਾਲ ਕਰਦਾ, ਗੁਰੂ ਤੇਗ ਬਹਾਦਰ ਮਹਾਰਾਜ ਨਾਲ। ਕਹਿੰਦਾ ਜੀ ਮੈਨੂੰ ਰਾਤ ਸੁਪਨਾ ਆਇਆ, ਬੜੀ ਭਾਰੀ ਬਰਫ਼ਬਾਰੀ ਹੋ ਰਹੀ ਆ ਤੇ ਇੱਕ ਗੁਫਾ ਤੇ ਗੁਫਾ ਦੇ ਵਿੱਚ ਸ਼ੇਰ ਬੈਠਾ ਹੋਇਆ, ਤੇ ਕਹਿੰਦੇ ਸ਼ੇਰ ਬਾਹਰ ਕੀ ਵੇਖਦਾ, ਜਿਹੜੇ ਛੋਟੇ ਛੋਟੇ ਜੀਵ ਨੇ, ਹਿਰਨ, ਗਿੱਦੜ ਆ, ਉਹ ਬਰਫ਼ ਦੇ ਵਿੱਚ ਠਰਦੇ ਪਏ ਆ। ਸ਼ੇਰ ਆਪ ਗੁਫਾ ਤੋਂ ਬਾਹਰ ਚਲਾ ਜਾਂਦਾ, ਉਹ ਜੀਵ ਗੁਫਾ ਦੇ ਵਿੱਚ ਆ ਜਾਂਦੇ ਤੇ ਕਹਿੰਦੇ ਸ਼ੇਰ ਠੰਡ ਦੇ ਨਾਲ ਹੀ ਆਪਣਾ ਆਪ ਤਿਆਗ ਜਾਂਦਾ। ਇਹ ਮੈਨੂੰ ਸੁਪਨਾ ਆਇਆ। ਗੁਰੂ ਤੇਗ ਬਹਾਦਰ ਮਹਾਰਾਜ ਮੂਸੇ ਰੋਪੜੀ ਨੂੰ ਕਹਿੰਦੇ ਵੀ ਤੈਨੂੰ ਤੇਰੀ ਗੱਲ ਦਾ ਜਵਾਬ ਮਿਲ ਗਿਆ। ਕਹਿੰਦੇ ਕਿਵੇਂ? ਕਹਿੰਦੇ ਆ ਜਿਹੜਾ ਅਨੰਦਪੁਰ ਸਾਹਿਬ ਹੈ ਨਾ, ਅਨੰਦਪੁਰ ਸਾਹਿਬ ਇਹ ਸ਼ੇਰਾਂ ਦਾ ਘਰ ਹੋਏਗਾ, ਸ਼ੇਰਾਂ ਦਾ। ਤੇ ਜਦੋਂ ਕਿਸੇ ਮਜਲੂਮ ਤੇ ਕੋਈ ਆਫਤ ਆਏਗੀ, ਇੱਥੋਂ ਦੇ ਸ਼ੇਰ ਆਪਣਾ ਆਪ ਕੁਰਬਾਨ ਕਰ ਲੈਣਗੇ, ਪਰ ਦੂਜੇ ਦੀ ਰੱਖਿਆ ਕਰ ਦਿਆ ਕਰਨਗੇ। ਅਨੰਦਪੁਰ ਸਾਹਿਬ ਇਹ ਧਰਤੀ ਬੜੀ ਪਵਿੱਤਰ ਧਰਤੀ ਹੈ। ਇਸ ਧਰਤੀ ਨੇ ਸਾਨੂੰ ਕੇਸਗੜ੍ਹ ਬਖਸ਼ਿਆ, ਇਸ ਧਰਤੀ ਨੇ ਸਾਨੂੰ ਰੂਹਾਨੀ ਤੌਰ ਤੇ ਬਲ ਬਖਸ਼ਿਆ। ਸੋ ਇਸ ਅਨੰਦਪੁਰ ਸਾਹਿਬ ਦੀ ਵਿਚਾਰਧਾਰਾ ਨੂੰ ਖਤਮ ਕਰਨ ਦੀ ਮੁਗਲਾਂ ਨੇ ਕੋਸ਼ਿਸ਼ ਕੀਤੀ, ਪਰ ਇਹਦੇ ਵਿੱਚ ਉਹ ਅਸਫਲ ਹੋਏ। ਸੋ ਮੇਰਾ ਸਮਾਂ ਇੱਥੇ ਸਮਾਪਤ ਹੈ। ਮੈਂ ਅਗਲਾ ਇਤਿਹਾਸ ਤੁਹਾਡੇ ਨਾਲ ਸਟੇਜ ਦੇ ਉੱਪਰ ਸਾਂਝਾ ਕਰਾਂਗਾ। ਮੈਂ ਵਧਾਈ ਵੀ ਦੇਣੀ ਚਾਹਾਂਗਾ ਬੱਲੜਵਾਲ ਦੀ ਸੰਗਤ ਨੂੰ, ਬੜਾ ਆਲਾ ਦਰਜੇ ਦੇ ਤੁਸੀਂ ਇੰਤਜ਼ਾਮਾਤ ਕੀਤੇ ਆ। ਭਾਈ ਸਾਹਿਬ ਹੋਰਾਂ ਦਾ ਬੜਾ ਇਤਮਿਨਾਨ ਕਰਦੇ ਹੋ। ਅਸੀਂ ਜਦੋਂ ਵੀ ਕਿਤੇ ਵੀ ਸਮਾਗਮ ਤੇ ਮਿਲਦੇ ਹਾਂ ਤੇ ਭਾਈ ਸਾਹਿਬ ਜੀ ਆਪਣੇ ਪਿੰਡ ਦੀ, ਆਪਣੀਆਂ ਸੰਗਤਾਂ ਦੀ, ਆਪਣੇ ਇਲਾਕੇ ਦੀ ਗੱਲ ਦਾਸ ਦੇ ਨਾਲ ਜ਼ਰੂਰ ਕਰਦੇ ਆ। ਦਾਸ ਨੂੰ ਬੜਾ ਪਿਆਰ ਬਖਸ਼ਦੇ ਆ। ਇਹਨਾਂ ਦਾ ਵਡੱਪਣ ਹੈ ਕਿ ਇਸ ਯੋਗ ਸਮਝਿਆ ਕਿ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰ ਸਕੀਏ। ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਤਰੁੱਟੀਆਂ ਤੇ ਗੁਸਤਾਖੀਆਂ ਹੋ ਗਈਆਂ ਨੇ। ਗੁਰੂ ਸਾਹਿਬ ਤੇ ਗੁਰੂ ਸਾਹਿਬ ਜੀ ਦੀ ਸਾਜੀ ਨਵਾਜੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਮੈਂ ਭਾਈ ਸਾਹਿਬ ਜੀ ਦੇ ਜਥੇ ਨੂੰ ਜੀ ਆਇਆਂ ਆਖਦਾ ਹੋਇਆ ਬੇਨਤੀ ਕਰਾਂਗਾ ਕਿ ਅਗਲੇ ਸਮੇਂ ਵਾਸਤੇ ਭਾਈ ਸਾਹਿਬ BHAI HARJINDER SINGH ਜੀ ਗੁਰਬਾਣੀ ਕੀਰਤਨ ਦੇ ਦੁਆਰਾ ਤੁਹਾਨੂੰ ਸਾਰਿਆਂ ਨੂੰ ਨਿਹਾਲ ਕਰਨਗੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਅੰਤ ਕਰੋ ਗੁਰੂ ਫਤਿਹ ਦੀ ਸਾਂਝ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।